ਹਾਂ ਬਈ ਕਾਲੂ। ਲੈ ਵੀ ਵੀਰੋ, ਗੇਂਦੇ ਕੇ ਫੁੱਲ ਖਿਲ ਗਏ। ਤੋ ਵੀਰੋ, ਮੌਸਮ ਅੱਜ ਫੇਰ ਹੋ ਗਿਆ ਖਰਾਬ, ਦੇਖੋ ਬੱਦਲ ਹੋ ਗਿਆ। ਤੇ ਕੱਲ੍ਹ ਆਪਾਂ ਨੇ ਚੈੱਕ ਕਰਿਆ ਤਾ ਜਿਹੜਾ ਮੌਸਮ ਤੇ ਸਾਫ਼ ਦੱਸ ਰਿਹਾ ਨੈੱਟ ਪਰ, ਬੱਦਲ ਫੇਰ ਹੋ ਗਿਆ ਅੱਜ। ਦੋ ਗਮਲੇ ਵੀਰੋ ਆਪਾਂ ਨੇ ਇੱਧਰ ਰੱਖਤੇ ਗੇਟ ਦੇ ਅੱਗੇ, ਇੱਕ ਉਹ ਤੇ ਇੱਕ ਇਹ। ਤੋ ਕਾਲੂ ਬਈ ਪਿੱਛੇ ਪਿੱਛੇ ਆ ਗਿਆ, ਦੇਖੋ ਬਾੜੇ ਮਾ ਆਣ ਲੱਗ ਰਿਹਾ, ਕਿਉਂਕਿ ਇੱਧਰ ਮੁਰਗੀਆਂ ਕੇ ਅੰਡੇ ਖਾਣ ਆਣ ਲੱਗ ਰਿਹਾ ਤਾ, ਪਰ ਆਪਾਂ ਨੇ ਬਾਹਰੋਂ ਛੱਡ ਦਿਆ। ਤੇ ਪਹਿਲਾਂ ਚੈੱਕ ਕਰ ਲਈ, ਅੰਡੇ ਦੇਣ ਲੱਗ ਰਹੀ ਹੈ ਬਈ। ਦੇਖੋ ਮੁਰਗੀ ਅੰਡੇ ਬੈਠੀ ਆ ਤੇ ਦੇਗੀ, ਫਿਰ ਆਪਾਂ ਚੱਕ ਲੈਂਗੇ। ਤੇ ਬਾਕੀ ਇੱਧਰ ਮੱਝਾਂ ਮੁੱਝਾਂ ਦੇ ਮੌਸਮ ਬਈ ਹੋ ਗਿਆ ਖਰਾਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਜਿਹੜੀ ਹੋ ਗਈ 5 ਮਾਰਚ ਤੇ ਦਿਨ ਹੈਗਾ ਵੀਰੋ ਅੱਜ ਮੰਡੇ, ਸੋਮਵਾਰ ਦਾ ਦਿਨ ਆ ਤੇ 5 ਮਾਰਚ ਹੋ ਗਈ ਵੀਰੋ। ਤੇ ਕੱਲ੍ਹ ਵੀਰੋ ਆਪਾਂ ਨੇ ਪਾਣੀ ਲਾਇਆ ਤਾ ਆਪਣੀ ਕਣਕ ਨੂੰ, ਉਹ ਜੰਗਲ ਵਾਲੇ ਵਿੱਘੇ ਨੂੰ। ਤੇ ਮੌਸਮ ਦੇਖਿਆ ਤਾਂ ਆਪਾਂ ਨੇ ਕੱਲ੍ਹ ਬਹੁਤ ਸਾਫ਼ ਤਾ, ਕਿਉਂਕਿ ਹਫ਼ਤਾ 10 ਦਿਨ ਬਹੁਤ ਸੂਰਜ ਦੱਸ ਰਿਹਾ ਸੀ ਨੈੱਟ ਪਰ। ਅੱਜ ਵੀਰੋ ਮੌਸਮ ਦੇਖੋ ਫੇਰ ਹੋ ਗਿਆ ਖਰਾਬ, ਦੇਖੋ ਕਿਵੇਂ ਬੱਦਲ ਛਾ ਗਿਆ। ਤੇ ਕੱਲ੍ਹ ਆਪਾਂ ਪਾਣੀ ਵੀ ਲਾਤਾ ਸੀ ਕਣਕ ਨੂੰ ਤੇ ਅੱਜ ਆਪਾਂ ਫੇਰ ਇੱਕ ਕਿੱਲੇ ਨੂੰ ਲਾਣਾ ਸੀ, ਪਰ ਮੌਸਮ ਬਈ ਕੋਈ ਪਤਾ ਨਹੀਂ ਲੱਗ ਰਿਹਾ, ਕਿਉਂਕਿ ਮੌਸਮ ਦਾ ਦੇਖੋ ਬੱਦਲ, ਕਦੇ ਧੁੱਪ ਕਦੇ ਬੱਦਲ। ਤੇ ਕੱਲ੍ਹ ਆਪਾਂ ਨੇ ਨੈੱਟ ਚੈੱਕ ਕਰਿਆ ਤਾ ਤੇ ਉਸ ਮਾ ਬਾਈ ਮੌਸਮ ਬਿਲਕੁਲ ਸਾਫ਼ ਦੱਸਿਆ ਹੋਇਆ ਤਾ, ਪਰ ਅੱਜ ਦੇਖ ਲਓ ਤੁਸੀਂ, ਅੱਜ ਦੇ ਦਿਨ ਫੇਰ ਨੈੱਟ ਤੇ ਆਪਾਂ ਚੈੱਕ ਕਰਿਆ, ਮੀਂਹ ਦੱਸ ਰਿਹਾ 11-12 ਵਜੇ ਤੋਂ, ਪਰ ਕੋਈ ਪਤਾ ਨਹੀਂ ਲੱਗ ਰਿਹਾ। ਤੇ ਬਾਕੀ ਆਪਾਂ ਦੇਖਦੇ ਹਾਂ, ਖੇਤ 'ਚ ਜਾਂਦੇ ਹਾਂ, ਉੱਥੇ ਜਾ ਕੇ ਲਾਵਾਂਗੇ ਪਾਣੀ। ਇੱਧਰ ਬਈ ਅੱਜ ਆਪਣੀ ਮੱਝ ਖੁੱਲ ਗਈ ਝੋਟੀ, ਤੇ ਦੇਖੋ ਕੀ ਹਾਲ ਕਰਤਾ ਇਹਨੇ। ਇੱਧਰ ਸਾਰੇ ਖੁੱਡੇ ਖਾਡੇ ਢਾਹ ਤੇ ਆਪਣੇ ਨੀਚੇ ਗੇਰ ਤੇ, ਤੇ ਖੰਡਾਰਾ ਖੰਡੂਰਾ ਪਾਤਾ। ਤੇ ਇੱਧਰ ਵੀ ਦੇਖ ਲਓ ਸਾਰੇ, ਇਹ ਝੋਟੀ ਖੁੱਲ ਗਈ ਸੀ ਅੱਜ ਆਪਣੀ। ਦੇਖੋ ਬਈ, ਮਾੜਾ ਜਿਹਾ ਗੇਟ ਖੁੱਲਣ ਦੇ ਤੇ ਸਾਰੇ ਬਾਹਰ ਨੂੰ ਭੱਜਾਂਗੇ। ਚਲੋ। ਤੇ ਆਂਡੇ ਵਾ ਦੇਖੀਏ ਪਹਿਲਾਂ ਬਈ, ਪਰ ਆਂਡਾ ਅਜੇ ਤੱਕ ਦਿਆ ਨਹੀਂ ਬਈ। ਬਾਹਰ ਆਪਾਂ ਨੇ ਗੇਟ ਖੋਲ ਲਿਆ ਤਾਂ ਮੁਰਗੀ ਭੱਜ ਗਈ ਅੰਡੇ ਪਾ ਤੇ ਉੱਠ ਕਾ, ਪਰ ਫੇਰ ਬੈਠਾ ਗਈ। ਉਹ ਦੇਖੋ ਖੁੱਡੇ ਵੱਲ ਜਾ ਰਹੀ ਆ। ਧੁੱਪ ਨਿਕਲ ਗਈ ਵੀਰੋ, ਦੇਖੋ ਹੁਣ, ਤੇ ਹੁਣ ਬੱਦਲ ਦਾ, ਹੁਣ ਧੁੱਪ ਨਿਕਲ ਗਈ। ਆਹ ਦੇਖ ਲਓ ਬਈ ਮੌਸਮ, ਕੋਈ ਪਤਾ ਨਹੀਂ ਲੱਗ ਰਿਹਾ, ਹੁਣ ਧੁੱਪ ਨਿਕਲ ਗਈ। ਤੇ ਵੀਰੋ ਹੁਣ ਦੇਖ ਲਓ, ਹੁਣ ਧੁੱਪ ਨਿਕਲ ਗਈ ਤੇ ਹੁਣ ਦੇਖੋ ਬੱਦਲ ਦਾ, ਹੁਣ ਦੇਖੋ ਕਿਵੇਂ ਕੜਾਕੇ ਦੀ ਧੁੱਪ ਨਿਕਲ ਗਈ ਸਾਰੀ। ਆਲੇ ਦੁਆਲੇ ਦੇਖ ਲਓ, ਆਹ ਦੇਖ ਲਓ ਮੌਸਮ। ਤੇ ਹੁਣ ਆਪਾਂ ਚੱਲਦੇ ਹਾਂ ਵੀਰੋ ਖੇਤ 'ਚ, ਆਪਾਂ ਲਾ ਦਈਏ ਪਾਣੀ, ਦੇਖੀ ਜਾਊਗਾ ਅੱਜ, ਕਿਉਂਕਿ ਪਾਣੀ ਲਾਣਾ ਪੈਣਾ, ਕਣਕ ਸੁੱਕ ਰਹੀ ਹੈ ਜ਼ਿਆਦਾ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਖੇਤਾਂ 'ਚ, ਪਾਣੀ ਪੂਣੀ ਲਾਉਂਦੇ ਹਾਂ। ਤੇ ਬਾਕੀ ਡੰਗਰ ਡੁੰਗਰ ਆਪਾਂ ਨੇ ਪਰਾਂ ਪਹੁੰਚਾ ਤੇ ਸਾਰੇ ਬੰਨ੍ਹ ਤੇ, ਤੇ ਹੁਣ ਚੱਲਦੇ ਹਾਂ ਖੇਤਾਂ 'ਚ, ਉੱਥੇ ਜਾ ਕੇ ਮਿਲਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ, ਚਲੋ ਫਿਰ ਮਿਲਦੇ ਹਾਂ।
ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਮੋਟਰ ਤੇ। ਤੇ ਮੋਟਰ ਤੇ ਆ ਕੇ ਆਪਾਂ ਨੂੰ ਫੇਰ ਦੇਖੋ ਬੱਦਲ ਕਿਵੇਂ ਹੋ ਗਿਆ, ਕੋਈ ਪਤਾ ਨਹੀਂ ਲੱਗ ਰਿਹਾ ਰੱਬ ਦਾ ਵੀ, ਕਦੇ ਧੁੱਪ ਕਦੇ ਬੱਦਲ, ਸਮਝ ਜੀ ਨਹੀਂ ਲੱਗ ਰਹੀ ਕੀ ਹੋ ਰਿਹਾ। ਤੇ ਇੱਧਰ ਲਾਈਟ ਵੀ ਵੀਰੋ ਆਈ ਹੋਈ ਆ ਤੇ ਆਪਾਂ ਨੇ ਲਾਣਾ ਪਾਣੀ। ਤੇ ਜੰਗਲ ਵਾਲੇ ਆਪਾਂ ਨੇ ਵਿੱਘੇ 'ਚ ਪਾਣੀ ਲਾਤਾ ਸੀ, ਕੱਲ੍ਹ ਲਾਇਆ, ਤੇ ਅੱਜ ਆਪਾਂ ਨੇ ਉਹ ਪਿੰਡ ਵਾਲੇ ਖੇਤਾਂ ਨੂੰ ਲਾਣਾ ਸੀ ਤੇ ਪਾਈਪ ਲਾਈਨ ਉਹ ਇੱਥੋਂ ਆਪਣੀ ਉੱਥੋਂ ਜਾ ਰਹੀ ਆ। ਤੇ ਬਾਕੀ ਇੱਧਰ ਆਪਣੇ ਗੱਠੇ ਗੁੱਠੇ ਵੀਰੋ ਆਪਾਂ ਨੇ ਪਿਛਲੀ ਵੀਡੀਓ ਵਿੱਚ ਦਿਖਾਇਆ, ਸਾਰੇ ਗੁੱਡ ਕੱਢ ਕੇ ਆਪਾਂ ਨੇ ਤੇ ਰਾਖ ਆਪਾਂ ਪਾਤੀ ਤੇ ਹੁਣ ਇਹਨਾਂ ਨੂੰ ਪਾਣੀ ਲਾਉਣ ਵਾਲਾ। ਤੇ ਪਾਣੀ ਆਪਾਂ ਨੇ ਕਣਕ ਨੂੰ ਵੀ ਲਾਣਾ ਵੀਰੋ, ਪਰ ਕੀ ਕਰੀਏ, ਪਤਾ ਜਿਹਾ ਨਹੀਂ ਲੱਗ ਰਿਹਾ ਕੀ ਕਰੀਏ। ਤੇ ਮੇਰਾ ਦਿਲ ਕਰਦਾ ਵੀਰੋ ਲਾ ਦਈਏ, ਪਰ ਲਾਣਾ ਪੈਣਾ ਕਿਉਂਕਿ ਕਣਕ ਆਪਣੀ ਪਿੰਡ ਵਾਲੀ ਇੱਕ ਪਾਣੀ ਲੱਗਿਆ ਪਾ ਉਹਨੂੰ ਸੁੱਕਦੀ ਜਾ ਰਹੀ ਆ। ਤੇ ਹੁਣ ਆਪਾਂ ਲਾਵਾਂਗੇ ਪਾਣੀ। ਤੇ ਪਹਿਲਾਂ ਆਪਾਂ ਬਾਲ ਬੂਲ ਸੈੱਟ ਕਰ ਲਈਏ, ਫਿਰ ਆਪਾਂ ਪਾਣੀ ਲਾਉਂਦੇ ਹਾਂ ਪਰੇ। ਤੇ ਬਹੁਤ ਔਖੀ ਮੋਟਰ ਚੱਲਦੀ ਹੈ ਵੀਰੋ ਉੱਧਰ, ਤੇ ਪਾਣੀ ਜ਼ਿਆਦਾ ਤੇ ਪਾਈਪ ਲਾਈਨ ਥੋੜ੍ਹੀ ਜਿਹੀ ਛੋਟੀ ਆ ਆਪਣੀ। ਤੇ ਚਲੋ ਫਿਰ ਦੇਖਦੇ ਹਾਂ ਬਾਲ ਬੂਲ। ਤੇ ਆਪਣਾ ਵੀਰੋ ਸਿੱਧੇ ਖੇਤਾਂ ਨੂੰ ਲਾਉਂਦੇ ਹਾਂ ਆਪਾਂ। ਤੇ ਇਹ ਪਿਆ ਬਾਲ ਆਪਾਂ ਨੇ ਆਪਣਾ ਲਾਇਆ ਹੋਇਆ ਤੇ ਇਹਨੂੰ ਆਪਾਂ ਕਰ ਦਈਏ ਬੰਦ। ਤੇ ਆਹ ਹੋ ਗਿਆ ਵੀਰੋ ਬੰਦ। ਤੇ ਆਪਾਂ ਨੂੰ ਇੱਕ ਆਹ ਬਾਲ ਵੀ ਖੋਲ੍ਹਣਾ। ਮੈਂ ਪਾਣੀ ਵੀਰੋ ਕਾਫੀ ਖੋਲ੍ਹਣਾ ਪੈਂਦਾ ਪਰੇ ਭਜਾਉਣ ਵਾਸਤੇ ਪਾਣੀ, ਨਹੀਂ ਤਾਂ ਇੱਧਰ ਜ਼ਿਆਦਾ ਆਪਣਾ ਪੈਪ ਪੂਪ ਫੋੜ ਦਿੰਦੀ ਆ ਪਾਈਪ ਲਾਈਨ। ਤੇ ਪਹਿਲਾਂ ਆਪਾਂ ਇਹਨੂੰ ਕਰਦੇ ਹਾਂ, ਨਾਲੇ ਗੱਠੇ ਭਰੇ ਜਾਣਗੇ ਆਪਣੇ ਵੀਰੋ, ਇਹ ਬਾਲ ਖੋਲ੍ਹ ਦਿਆਂਗੇ ਆਪਾਂ, ਗੱਠੇ ਭਰੇ ਜਾਣਗੇ ਆਪਣੇ। ਇੱਧਰ ਗੱਠਿਆਂ ਨੂੰ ਪਾਣੀ ਲੱਗਣ ਵਾਲਾ ਹੋ ਰਿਹਾ ਤੇ ਇਹ ਵੀ ਭਰੇ ਜਾਣਗੇ। ਤੇ ਬਾਕੀ ਬਾਅਦ ਚ ਆਪਾਂ ਜਦੋਂ ਪਾਣੀ ਚੱਲ ਗਿਆ ਉੱਧਰ, ਫਿਰ ਆਪਾਂ ਇਹਨੂੰ ਬੰਦ ਕਰ ਦਿਆਂਗੇ ਤੇ ਗੱਠਿਆਂ 'ਚ ਗੇਰ ਦਈਏ ਆਪਾਂ ਪੈਪ ਨੂੰ ਬੰਨ੍ਹ ਕੇ। ਪਹਿਲਾਂ ਆਪਾਂ ਬੰਨੀਏ ਪੈਪ ਵੀਰੋ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਇੱਧਰ ਬੱਦਲ ਵੀਰੋ ਫੇਰ ਹੋ ਗਿਆ ਤੇ ਆਪਾਂ ਲਾ ਦਈਏ ਪਾਣੀ, ਦੇਖੀ ਜਾਊਗੀ। ਤੇ ਫਿਰ ਮਿਲਦੇ ਹਾਂ, ਪਹਿਲਾਂ ਆਪਾਂ ਪਾਣੀ ਪੂਣੀ ਮੋਟਰ ਮੋਟਰ ਚਲਾ ਦਈਏ। ਤੇ ਇੱਧਰ ਤਾਂ ਆਪਾਂ ਨੇ ਬਾਲ ਖੋਲ੍ਹ ਕੇ ਤੇ ਗੱਠਿਆਂ 'ਚ ਗੇਰਤਾ ਇੱਧਰ ਪੈਪ ਤੇ ਭਰੀ ਜਾਵਾਂਗੇ ਸਾਰੇ ਗੱਠੇ ਭਰ ਕੇ ਫਿਰ ਆਪਾਂ ਕਰ ਦਿਆਂਗੇ ਬੰਦ। ਤੇ ਹੁਣ ਇੱਕ ਬਾਲ ਵੀਰੋ ਆਪਾਂ ਨੇ ਮੋਟਰ ਤੇ ਖੋਲ੍ਹਣਾ ਪਰਲੀ ਤੇ, ਕਿਉਂਕਿ ਇੱਥੋਂ ਪਾਈਪ ਲਾਈਨ ਆਪਣੀ ਉਹ ਮੋਟਰ ਤੇ ਚੁਬੱਚੇ ਤੱਕ ਜਾ ਰਹੀ ਹੈ। ਚੁਬੱਚੇ ਤੋਂ ਵੀਰੋ ਆਪਣੀ ਜਮੈਂਡ ਆ ਜਿਹੜੀ, ਫਿਰ ਉਹ ਪਿੰਡ ਵਾਲੇ ਖੇਤਾਂ 'ਚ ਗਿਆ ਹੋਇਆ ਆਪਣੇ ਕਿੱਲੇ 'ਚ, ਕਿਉਂਕਿ ਪਹਿਲਾਂ ਆਪਣੀ ਮੋਟਰ ਵੀਰੋ ਉਹ ਸੀ ਪੁਰਾਣੀ ਮੋਟਰ, ਤੇ ਉਹ ਆਪਾਂ ਨੇ ਹੁਣ ਮਤਲਬ ਚਲਾਉਂਦੇ ਨਹੀਂ ਆਪਾਂ ਉਹਨੂੰ, ਤੇ ਨਵਾਂ ਬੋਰ ਆਪਾਂ ਨੇ ਆਹ ਕਰਾ ਲਿਆ ਸੀ। ਤੇ ਉਹ ਮੋਟਰ ਤੋਂ ਪਹਿਲਾਂ ਜਮੈਂਡ ਸੀ, ਤੇ ਫਿਰ ਆਪਾਂ ਨੂੰ ਜਦ ਇਹ ਮੋਟਰ ਦਾ ਜਮੈਂਡ ਮੋਟਰ ਆਪਾਂ ਨੂੰ ਬੰਦ ਕਰਨੀ ਪਈ ਤੇ ਇਹ ਚਲਾਉਣੀ ਪਈ, ਤੇ ਇਸ ਕਰਕੇ ਆਪਾਂ ਨੇ ਜਮੈਂਡ ਚੇਂਜ ਕਰਨਾ ਪਿਆ। ਤੇ ਫਿਰ ਆਪਾਂ ਨੂੰ ਵੀਰੋ ਇਹ ਬੋਰ ਤੋਂ ਪਾਈਪ ਲਾਈਨ ਉਹ ਚੁਬੱਚੇ ਤੱਕ ਲੈ ਜਾਣੀ ਪਈ, ਤੇ ਫਿਰ ਉੱਥੋਂ ਜਮੈਂਡ ਉਹ ਪਿੰਡ ਵਾਲੇ ਖੇਤਾਂ ਨੂੰ ਕਰਿਆ ਸੀ। ਤੇ ਤੁਸੀਂ ਲਾ ਲਓ ਆਹ ਮੋਟਰ ਤੋਂ ਆਪਣੀ ਉਹ ਪਿੰਡ ਦੇਖੋ ਕਿੰਨੀ ਦੂਰ ਆ, ਐਡੀ ਦੂਰ ਪਾਈਪ ਲਾਈਨ ਜਾ ਰਹੀ ਆ। ਤੇ ਇੱਕ ਵਾਲ ਉੱਥੇ ਵੀ ਖੋਲ੍ਹਣਾ ਪੈਂਦਾ, ਕਿਉਂਕਿ ਵੀਰੋ ਬੋਰ 'ਚ ਆਪਣੇ 'ਚ ਪਾਣੀ ਥੋੜ੍ਹਾ ਜਿਹਾ ਜ਼ਿਆਦਾ, ਤੇ ਇਸ ਕਰਕੇ ਆਪਾਂ ਨੂੰ ਪਾਣੀ ਨਾ ਦੋ ਤਿੰਨ ਵਾਲ ਇੱਥੇ ਖੋਲ੍ਹਣੇ ਪੈਂਦੇ ਆ, ਤਾਂ ਪਾਣੀ ਉੱਥੇ ਸਿਰੇ ਜਾਂਦਾ। ਨਹੀਂ ਤਾਂ ਵੀਰੋ ਪੈਪ ਕਿਤੇ ਨਾ ਕਿਤੇ ਮਤਲਬ ਪਾੜ ਹੀ ਦਿੰਦਾ, ਇੱਦਾਂ ਹੋ ਗਏ। ਤੇ ਹੁਣ ਆਪਾਂ ਪਹਿਲਾਂ ਇੱਥੋਂ ਖੋਲ੍ਹਦੇ ਹਾਂ ਇੱਕ ਪੈਪ ਦਾ ਮੂੰਹ, ਫਿਰ ਆਪਾਂ ਚਲਾਵਾਂਗੇ, ਦੇਖਦੇ ਹਾਂ ਕੀ ਬਣਦਾ। ਤੇ ਬਾਕੀ ਬੱਦਲ ਵੀ ਬਣਿਆ ਹੋਇਆ ਤੇ ਕਨਫਿਊਜ਼ ਕਰ ਰੱਖਿਆ ਤੇ ਆਪਾਂ ਨੂੰ ਰੱਬ ਨੇ ਵੀ ਪਾਣੀ ਲਾਈਏ ਜਾਂ ਨਾ ਲਾਈਏ, ਕਿਉਂਕਿ ਬੱਦਲ ਹੁਣ ਵੀ ਚੜ੍ਹ ਰਿਹਾ ਤੇ ਹੁਣ ਦੇਖੀ ਜਾਊਗੀ। ਤੇ ਆਪਾਂ ਨੇ ਰੱਬ ਦਾ ਨਾਂ ਲੈ ਕੇ ਚਲਾ ਦੇਣੀ ਆ ਹੁਣ ਮੋਟਰ। ਤੇ ਆਹ ਦੇਖੋ ਵੀਰੋ, ਇਹ ਨਾਲੀ ਹੈ ਜਿਹੜੀ, ਤੇ ਆਹ ਆਪਾਂ ਨੂੰ ਖੋਲ੍ਹਣੀ ਪੈਣੀ ਹੈ ਇੱਕ। ਇਹ ਆਪਾਂ ਨਾਲੀ ਨਾ ਇਹ ਪੁਰਾਣੇ ਬੋਰ 'ਚ ਗੇਰ ਦਿੰਦੇ ਹਾਂ ਲਾ ਕੇ ਪੈਪ, ਕਿਉਂਕਿ ਪਾਣੀ ਵਿੱਚ ਬੋਰ ਦੇ ਜਾਈ ਜਾਊਗਾ। ਤੇ ਆਪਾਂ ਨੂੰ ਇੱਥੇ ਹੀ ਗੇਰ ਦਿੰਦੇ ਹਾਂ ਚੁਬੱਚੀ 'ਚ, ਤੇ ਤਾਂ ਕਰਕੇ ਆਪਾਂ ਨੂੰ ਕਈ ਜਗ੍ਹਾ 'ਤੇ ਪਾਈਪ ਲਾਈਨ ਖੋਲ੍ਹਣੇ ਪੈਂਦੇ ਆ। ਆਹ ਦੇਖੋ, ਇਹ ਇੱਥੋਂ ਵੀ ਇੱਕ ਆਪਾਂ ਨੇ ਪੈਪ ਪਾਣੀ ਵਾਲਾ ਹਵਾ ਵਾਲਾ ਦੱਬਿਆ ਸੀ ਤੇ ਉਹ ਟੁੱਟ ਗਿਆ ਸੀ, ਤੇ ਆਪਾਂ ਪਾਣੀ ਇੱਧਰ ਚੱਲਦਾ ਕਰਤਿਆ ਤੇ ਇੱਧਰ ਨੂੰ ਜਾ ਕੇ ਹੁੱਦੀ ਜਮਾਂ ਬੋਰ 'ਚ ਪਈ ਜਾਊਗਾ। ਤੇ ਬਾਕੀ ਆਪਾਂ ਨੇ ਇੱਕ ਵੀਰੋ ਕੱਲ੍ਹ ਸਾਰੀ ਦਿਹਾੜੀ ਲਾ ਕੇ ਪੈਪ ਚੇਂਜ ਕਰਿਆ ਸੀ, ਕਿਉਂਕਿ ਪੈਪ ਵੀ ਫੁੱਟ ਗਿਆ ਸੀ ਬੋਰ ਦਾ। ਤੇ ਜਿਹੜੀ ਆਹ ਆਪਣਾ ਪੁਰਾਣਾ ਬੋਰ ਆ ਤੇ ਇਹ ਪਾਈਪ ਲਾਈਨ ਵੀਰੋ ਦੂਏ ਬੋਰ ਤੋਂ ਆ ਰਹੀ ਆ ਆਪਣੀ। ਤੇ ਇੱਧਰ ਦੇਖੋ, ਕੱਲ੍ਹ ਆਪਾਂ ਨੇ ਇਹ ਪੈਪ ਨਵਾਂ ਬਦਲਿਆ ਸਾਰਾ, ਇੱਥੇ ਲੱਗੇ ਉੱਥੇ ਬਹੁਤ ਔਖਾ ਪਿਆ। ਤੇ ਬਾਕੀ ਜਮੈਂਡ ਆਪਣੇ ਚੱਲ ਰਹੇ ਆ, ਲਾਏ ਹੋਏ ਆ, ਤੇ ਹੁਣ ਚਲਾਵਾਂਗੇ ਮੋਟਰ। ਚਲੋ ਫਿਰ ਦੇਖਦੇ ਹਾਂ ਕੀ ਬਣਦਾ। ਤੇ ਪਾਈਪ ਲਾਈਨ ਆਪਾਂ ਨੇ ਵਾਲ ਵੂਲ ਸਾਰੇ ਖੋਲ੍ਹਤੇ ਤੇ ਪਾਣੀ ਦੇਖੋ ਕਿੰਨੀ ਦੂਰ ਜਾਣਾ, ਕਿਉਂਕਿ ਪ੍ਰੈਸ਼ਰ ਥੋੜ੍ਹਾ ਜਿਹਾ ਮੋਟਰ ਦਾ ਜ਼ਿਆਦਾ, ਤੇ ਤੁਹਾਨੂੰ ਪਤਾ ਹੀ ਹੈ ਵੀਰੋ ਐਡੀ ਦੂਰ ਜਾਣਾ ਬਹੁਤ ਔਖੀ ਗੱਲ ਆ ਇਸ ਕਰਕੇ। ਤੇ ਤੁਹਾਨੂੰ ਪਤਾ ਹੀ ਹੈ ਜ਼ੋਰ ਤਾਂ ਲੱਗਦਾ ਹੀ ਹੈ ਬੋਰ ਦਾ। ਤੇ ਚਲੋ ਫਿਰ ਚਲਾਉਂਦੇ ਹਾਂ ਪਹਿਲਾਂ ਮੋਟਰ, ਫਿਰ ਕਰਦੇ ਹਾਂ ਗੱਲ। ਲੈ ਵੀ ਵੀਰੋ, ਫਿਰ ਚਲਾਉਂਦੇ ਹਾਂ ਮੋਟਰ ਤੇ ਪੈਪ ਪੂਪ ਆਪਾਂ ਸਾਰੇ ਚਲਾ ਤੇ, ਖੁੱਲ੍ਹੇ ਕਰਤੇ, ਤੇ ਹੁਣ ਚਲਾਉਂਦੇ ਹਾਂ ਮੋਟਰ। ਤੇ ਜੈ ਬਾਬੇ ਕੀ। ਤੇ ਬੱਦਲ ਵੀ ਹੋ ਰਿਹਾ, ਦੇਖੀ ਜਾਊਗੀ ਹੁਣ ਕੀ ਬਣੂਗਾ। ਜੈ ਹੋ ਬਾਬੇ ਕੀ। ਮੋਟਰ ਬਾਈ ਚੱਲ ਨਹੀਂ ਰਹੀ, ਕੀ ਹੋ ਗਿਆ ਇਹਨੂੰ?
ਤੇ ਵੀਰੋ, ਮੋਟਰ ਚਲੀ ਨਹੀਂ ਆਪਣੀ, ਕੀ ਹੋਇਆ ਮੋਟਰ ਨੂੰ? ਕਿਉਂਕਿ ਮੋਟਰ ਤਾਂ ਚਲੀ ਜਾਂਦੀ ਸੀ। ਤੇ ਕਿਉਂਕਿ ਆਪਾਂ ਨੇ ਕਾਫੀ ਦਿਨ ਹੋ ਗਏ ਮੋਟਰ ਚਲਾਈ ਨਹੀਂ ਸੀ, ਬਹੁਤ ਦਿਨ ਹੋ ਗਏ, ਹਫ਼ਤਾ 10 ਦਿਨ। ਤੇ ਚਲੋ ਪਹਿਲਾਂ ਚੈੱਕ ਕਰਦੇ ਹਾਂ ਕੀ ਹੋਇਆ ਮੋਟਰ ਨੂੰ। ਲੈ ਵੀ ਵੀਰੋ, ਬਹੁਤ ਕੋਸ਼ਿਸ਼ ਕਰੀ ਪਰ ਮੋਟਰ ਆਪਣੀ ਚਲੀ ਨਹੀਂ। ਤੇ ਆਪਾਂ ਨੇ ਗ੍ਰਿਪ ਗਰੁੱਪ ਵੀ ਚੈੱਕ ਕਰੇ ਆ ਤੇ ਬਾਕੀ ਸਟਾਰਟਰ ਸਟੂਟਰ ਕੀ ਤਾਰਾਂ ਤੂਰਾਂ ਚੈੱਕ ਕਰੀਆਂ, ਪਰ ਚਲੀ ਨਹੀਂ ਵੀਰੋ ਮੋਟਰ। ਤੇ ਹੁਣ ਆਪਾਂ ਮਿਸਤਰੀ ਮੁਸਤਰੀ ਨੂੰ ਦੇਖਦੇ ਹਾਂ ਤੇ ਪਹਿਲਾਂ ਆਪਾਂ ਫਿਊਜ਼ ਚੈੱਕ ਕਰਦੇ ਹਾਂ, ਕਿਉਂਕਿ ਟਰਾਂਸਫਾਰਮ ਕਦੇ ਫਿਊਜ਼ ਵੀ ਉਡਾ ਸਕਦਾ। ਉਹ ਆਪਣੇ ਸਾਹਮਣੇ ਟਰਾਂਸਫਾਰਮ ਆ ਤੇ ਉੱਥੇ ਦੇਖਦੇ ਹਾਂ ਪਹਿਲਾਂ ਜਾ ਕੇ। ਤੇ ਬਾਕੀ ਪਾਣੀ ਲਾਣਾ ਤਾਂ ਆਪਾਂ ਨੇ, ਤੇ ਮੋਟਰ ਹਜੇ ਅੱਜ ਆਪਣੀ ਚਲੀ ਨਹੀਂ। ਤੇ ਚਲੋ ਫਿਰ ਚਲਾਉਂਦੇ ਹਾਂ ਆਪਾਂ, ਦੇਖ ਦੂਖ ਕੇ ਚੈੱਕ ਕਰਕੇ ਫਿਰ ਜਾਂਦੇ। ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਅੱਜ ਟਰਾਂਸਫਾਰਮ ਪਾ ਤੇ ਫਿਊਜ਼ ਚੈੱਕ ਕਰੀਏ, ਕਿਉਂਕਿ ਮੋਟਰ ਆਪਣੀ ਚੱਲ ਨਹੀਂ ਰਹੀ। ਤੇ ਪਹਿਲਾਂ ਆਪਾਂ ਫਿਊਜ਼ ਚੈੱਕ ਕਰ ਲਈਏ, ਕਿਉਂਕਿ ਕਦੇ ਫਿਊਜ਼ ਟਰਾਂਸਫਾਰਮ ਨੇ ਨਾ ਉਡਾ ਰੱਖਿਆ ਤੇ ਆਪਾਂ ਮਿਸਤਰੀ ਬੁਲਾ ਲਈਏ। ਤੇ ਮੋਟਰ ਆਪਾਂ ਪਹੁੰਚ ਗਏ ਤੇ ਚਾਚੇ ਕੀ ਮੋਟਰ ਆਪਣੀ, ਤੇ ਇਸ ਪਾਸੇ ਵੀ ਬਈ ਪਾਈਪਲਾਈਨ ਇੱਕ ਆਪਣੇ ਉਹ ਉੱਪਰਾਂ ਜਾ ਰਹੀ ਆ, ਉਹ ਖੇਤਾਂ ਮਾ। ਫਿਊਜ਼, ਫਿਊਜ਼, ਫਿਊਜ਼ ਉਹ ਵੀ ਲੱਗ ਰਿਹਾ। ਟੁੱਟ ਰਿਹਾ ਬਈ, ਫਿਊਜ਼ ਤੋੜ ਰਿਹਾ ਫਿਊਜ਼। ਬਈ ਫਿਊਜ਼ ਉੱਡ ਰਿਹਾ, ਉਹੀ ਗੱਲ ਹੋ ਗਈ ਨਾ ਤੇ ਜਿਹੜੀ ਆਪਾਂ ਸੋਚ ਰਹੇ ਸੀ। ਤੇ ਉਹ ਦੇਖੋ, ਇੱਕ ਤਾਰ ਟੁੱਟ ਰਹੀ ਆ ਤਿੰਨਾਂ ਮਾ ਤੇ, ਤੇ ਉਹ ਫਿਊਜ਼ ਉਡਾ ਰਿਹਾ ਟਰਾਂਸਫਾਰਮ ਨੇ। ਤੇ ਆਪਾਂ ਇਸੇ ਕਰਕੇ ਵੀ ਚੈੱਕ ਕਰਨ ਆਏ ਤੇ, ਕਿਉਂਕਿ ਆਪਾਂ ਨੂੰ ਪਤਾ ਤਾ ਫਿਊਜ਼ ਉੱਡ ਰਿਹਾ ਹੋਣਾ, ਤੇ ਇਸ ਕਰਕੇ ਆਪਾਂ ਫਿਊਜ਼ ਲਾ ਦਈਏ ਪਹਿਲਾਂ। ਤੇ ਮੋਟਰ ਆਪਾਂ ਮਿਸਤਰੀ ਬੁਲਾ ਲੈਂਦੇ, ਐਵੇਂ ਹੀ ਪੈਸੇ ਦਿੰਦੇ ਮਿਸਤਰੀ ਨੂੰ। ਤੇ ਟਰਾਂਸਫਾਰਮ ਦਾ ਫਿਊਜ਼ ਉੱਡ ਰਿਹਾ ਵੀ ਦੇਖੋ, ਸਾਹਮਣੇ ਇੱਕ ਤਾਰ ਟੁੱਟ ਰਹੀ ਆ ਐਂਡ ਵਾਲੀ, ਉਹ ਦਿਖ ਰਹੀਆਂ ਤਿੰਨ ਤਾਰਾਂ, ਤੇ ਉਹ ਐਂਡ ਵਾਲੀ ਤਾਰ ਟੁੱਟ ਰਹੀ ਆ, ਤੇ ਉਹ ਫਿਊਜ਼ ਲਾ ਦਈਏ ਆਪਾਂ, ਤੇ ਫਿਰ ਆਪਣੀ ਮੋਟਰ ਚੱਲ ਜੇਗੀ। ਤੇ ਬਾਕੀ ਵੀਡੀਓ ਵੀਰੋ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਪਾਣੀ ਪੂਣੀ ਲਾਵਾਂਗੇ ਤੇ ਅਗਲੇ ਬਲੌਗ ਮਾ ਦਿਖਾਵਾਂਗੇ, ਕਿਉਂਕਿ ਬਲੌਗ ਥੋੜ੍ਹਾ ਜਿਹਾ ਲੰਬਾ ਹੋ ਜਾਏ, ਇਸ ਕਰਕੇ ਆਪਾਂ ਅਗਲੇ ਬਲੌਗ ਮਾ ਤੁਹਾਨੂੰ ਪਾਣੀ ਪੂਣੀ ਸਾਰਾ ਕੁਛ ਭਰ ਕੇ ਫਿਰ ਦਿਖਾਵਾਂਗੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਾਨੂੰ ਸਤਿ ਸ੍ਰੀ ਅਕਾਲ। ਵੀਰੋ, ਟਰਾਂਸਫਾਰਮ ਨੇ ਫਿਊਜ਼ ਉਡਾ ਦਿਆ ਤੇ ਮੋਟਰ ਆਪਣੀ ਅੱਜ ਚੱਲ ਨਹੀਂ ਰਹੀ ਤੀ, ਤੇ ਇਸ ਕਰਕੇ ਚੈੱਕ ਕਰ ਲਈਏ ਆਪਾਂ, ਤੇ ਫਿਊਜ਼ ਉੱਡਿਆ ਹੋਇਆ ਤੇ ਆਪਾਂ ਲਾ ਦਈਏ। ਤੇ ਵੀਰੋ, ਇੱਕ ਗੱਲ ਹੋਰ ਆ, ਤੇ ਟਰਾਂਸਫਾਰਮ ਕੀ ਜਿਹੜੀ ਲਾਈਨ ਆਪਾਂ ਕੱਟ ਨਹੀਂ ਸਕਦੇ। ਜੇ ਲਾਈਨ ਕੱਟਦੀ ਹੁੰਦੀ ਤੇ ਆਪਾਂ ਆਪੇ ਲਾ ਦਿੰਦੇ ਆ। ਦੇਖੋ ਲਾਈਨ, ਤੇ ਇਸਕੀ ਲਾਈਨ ਨਾ ਜਿਹੜੀ ਫਿਕਸ ਕਰੀ ਹੋਈ ਆ ਤੇ ਕੱਟਦੀ ਨਹੀਂ। ਤੇ ਦੇਖੋ ਕਿੰਨੀ ਆਵਾਜ਼ ਆ ਰਹੀ ਹੈ ਟਰਾਂਸਫਾਰਮ ਦੀ, ਗੂੰ ਗੂੰ ਪੂਰੀ ਕਰ ਰਿਹਾ, ਮਤਲਬ ਪੂਰਾ ਲੋਡ ਪੈ ਰਿਹਾ ਟਰਾਂਸਫਾਰਮਰ ਪਾ, ਕਿਉਂਕਿ ਪੰਜ ਛੇ ਮੋਟਰਾਂ ਇਸ ਪਾ। ਤੇ ਉਹ ਫਿਊਜ਼ ਉੱਡ ਰਿਹਾ, ਤੇ ਫਿਊਜ਼ ਤਬ ਤੱਕ ਜਦ ਤੱਕ ਲੱਗਦਾ ਨਹੀਂ, ਤਦ ਤੱਕ ਆਪਣੀ ਮੋਟਰ ਚੱਲ ਨਹੀਂ ਸਕਦੀ। ਤੇ ਪਹਿਲਾਂ ਆਪਾਂ ਚਲੋ ਬਿਜਲੀ ਵਾਲੇ ਆਪੋ ਲਾ ਕੇ ਜਾਣਗੇ, ਤੇ ਬਾਕੀ ਦੇਖਦੇ ਹਾਂ ਜਦੋਂ ਚਲੇਗੀ ਤੇ ਫਿਰ ਆਪਾਂ ਫਿਊਜ਼ ਲਾ ਕੇ ਜਾਣਗੇ ਤੇ ਫਿਰ ਆਪਾਂ ਲਾ ਦਿਆਂਗੇ। ਤੇ ਬਾਕੀ ਵੀਡੀਓ ਦੇਖਦੇ ਹੋ ਵੀਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਵਧੀਆ ਲੱਗੇ ਲਾਈਕ ਤੇ ਸ਼ੇਅਰ ਵੀ ਕਰਿਓ। ਤੇ ਚਲੋ ਫਿਰ ਦੇਖਦੇ ਹਾਂ ਕੀ ਬਣਦਾ।